ਤੇ ਸੱਚੇ ਪਾਤਸ਼ਾਹ ਜੀ ਸਮਝਾਣਾ ਕਰਦੇ ਨੇ ਕਿ ਜਿਹੜੀਆਂ ਮਨ ਦੀਆਂ ਕਲਪਨਾਵਾਂ, ਦੁਨੀਆ ਦੇ ਝਗੜੇ ਝਾਂਜੇ ਸਭ ਕੁਝ ਹੀ ਤਿਆਗ ਕੇ ਪਰਮਾਤਮਾ ਦੇ ਚਰਨਾਂ ਵਿੱਚ ਟਿਕ ਕੇ ਬੈਠਣਾ ਹੀ ਅਸਲ ਵਿੱਚ ਸਮਾਧੀ ਹੈ। ਜੀ ਹੁਣ ਮਨ ਕਲਪਨਾਵਾਂ ਹੀ ਉਤਪੰਨ ਕਰਦਾ ਹੈ ਤੇ ਦੁਨੀਆ ਦੇ ਝਗੜੇ ਝਾਂਜੇ ਸਾਡੇ ਅੰਦਰ ਚੱਲ ਰਹੇ ਨੇ, ਤੇ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਨਾਲ ਧਿਆਨ ਨਹੀਂ ਜੁੜਦਾ। ਵੈਸੇ ਬਗਲੇ ਵਾਲੀ ਸਮਾਧੀ ਲਾਉਣ ਦਾ ਤੇ ਕੋਈ ਏਡਾ ਫਾਇਦਾ ਨਹੀਂ ਹੁੰਦਾ। ਸਤਿਗੁਰੂ ਜੋ ਕਹਿੰਦੇ ਨੇ, ਕਹਾ ਭਇਓ ਜੋ ਦਉ ਲੋਚਨ ਮੂੰਦ ਕੇ ਬੈਠ ਰਿਓ ਬਗ ਧਿਆਨ ਲਗਾਇਓ। ਜੇ ਸਾਡਾ ਮਨ ਫੁਰਨਿਆਂ, ਕਲਪਨਾਵਾਂ, ਦੁਨੀਆ ਦੇ ਝਗੜੇ ਝਾਂਜੇ ਦੇ ਵਿੱਚ ਹੀ ਫਸਿਆ ਹੋਇਆ ਤੇ ਆਪਾਂ ਅੱਖਾਂ ਮੀਚ ਕੇ ਬੈਠੇ, ਉਹ ਕੋਈ ਸਮਾਧੀ ਨਹੀਂ ਹੈ। ਸਮਾਧੀ ਅਸਲ ਦੇ ਵਿੱਚ ਉਹ ਹੈ ਜੋ ਮਨ ਦੀਆਂ ਕਲਪਨਾਵਾਂ, ਝਗੜੇ ਝਾਂਜੇ ਤਿਆਗ ਕੇ ਪਰਮਾਤਮਾ ਦੇ ਚਰਨਾਂ ਵਿੱਚ ਟਿਕ ਕੇ ਬੈਠਣਾ, ਧਿਆਨ ਜੋੜਨਾ, ਇਹੀ ਆਸਣ ਹੈ ਤੇ ਇਹੀ ਸਮਾਧੀ ਹੈ। ਅਜਿਹੀ ਸਮਾਧੀ ਵਿੱਚ ਟਿਕ ਕੇ ਭਗਤ ਅਨਹਦ ਨਾਦ ਸੁਣ ਸੁਣ ਲੈਂਦੇ। ਜਿਹੜਾ ਇੱਕ ਰਸ ਅਨਹਦ ਨਾਦ, ਜਿਹੜੇ ਇੱਕ ਰਸ ਅੰਦਰੋਂ ਵੱਜਦੇ ਨੇ, ਅਨਹਦ ਨਾਦ ਦੀ ਪ੍ਰਾਪਤੀ ਹੋ ਜਾਂਦੀ ਹੈ। ਤੇ ਜਿਵੇਂ ਜੋਗੀ ਕਹਿੰਦੇ ਨੇ, ਆਪ ਹੀ ਸਿੰਗੀ ਵਜਾ ਕੇ ਕਹਿੰਦੇ ਅਸੀਂ ਅਨਹਦ ਨਾਦ ਸੁਣਦੇ ਹਾਂ, ਉਹ ਕੋਈ ਅਨਹਦ ਨਾਦ ਨਹੀਂ ਹੁੰਦਾ। ਤੇ ਭਾਗਾਂ ਵਾਲਿਓ, ਜਦੋਂ ਇਹ ਕਲਪਨਾਵਾਂ ਨੂੰ ਖਤਮ ਕਰਾਂਗੇ, ਦੁਨੀਆ ਦੇ ਝਗੜੇ ਝਾਂਜਿਆਂ ਤੋਂ ਆਪਾਂ ਉਪਰਾਮ ਹੋਵਾਂਗੇ, ਫਿਰ ਹੀ ਭਾਗਾਂ ਵਾਲਿਓ ਇੱਕ ਰਸ ਇੱਕ ਬਿਰਤੀ ਸਮਾਧੀ ਜਿਹੜੀ ਲੱਗੇਗੀ, ਅਨਹਦ ਨਾਦ ਸੁਣਾਈ ਦੇਣਗੇ। ਤੇ ਭਾਗਾਂ ਵਾਲਿਓ, ਅਸਲ ਦੇ ਵਿੱਚ ਜਨਮ ਮਰਨ ਦਾ ਗੇੜ ਵੀ ਫੇਰ ਹੀ ਖਤਮ ਹੋਣਾ ਹੈ, ਜਦੋਂ ਇੱਕ ਰਸ ਟਿਕ ਕੇ ਸਮਾਧੀ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਨ ਜੁੜਿਆ। ਤੇ ਭਾਗਾਂ ਵਾਲਿਓ, ਫਿਰ ਜਿਹੜਾ ਹੈ ਬੰਦਾ ਇਹ ਜਨਮ ਮਰਨ ਦੇ ਗੇੜ ਨੂੰ ਖਤਮ ਕਰ ਲੈਂਦਾ ਹੈ, ਜੋ ਬਾਬਾ ਕਬੀਰ ਸਾਹਿਬ ਅੱਜ ਸਾਨੂੰ ਸਮਝਾਣਾ ਕਰਦੇ ਨੇ।